ਤਾਂ ਇੱਕ ਸਭ ਤੋਂ ਵੱਡੀ ਖਬਰ ਦਾ ਹੁਣ ਰੁਖ ਕਰਾਂਗੇ। ਪੰਜਾਬ ਦੀ ਪੁਲਿਸ ਨੇ ਕੀ ਕੁਝ ਬਿਆਨ ਕੀਤਾ ਹੈ? ਪੰਜਾਬ ਦੇ ਵਿੱਚ ਅਲਰਟ ਤੇ ਰਹਿਣ ਦੇ ਲਈ ਕਿਹਾ ਗਿਆ ਕਿ ਪਾਕਿਸਤਾਨ ਦੇ ਵੱਲੋਂ ਸਾਈਬਰ ਹਮਲੇ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅਲਰਟ ਜਾਰੀ ਕਰਵਾਇਆ ਗਿਆ ਸੀ। ਪੰਜਾਬ ਦੇ ਡੀਜੀ ਗੌਰਵ ਯਾਦਵ ਨੇ ਇੱਕ ਵੱਡਾ ਬਿਆਨ ਦਿੱਤਾ, ਲਿਖਤੀ ਜਾਣਕਾਰੀ ਦੀ ਉਹਨਾਂ ਨੇ ਸਾਂਝ ਪਾਈ ਹੈ, ਜਿਸ 'ਚ ਉਹਨਾਂ ਨੇ ਕਿਹਾ ਕਿ ਲੋਕ ਸੁਚੇਤ ਰਹਿਣ, ਪੰਜਾਬ ਦੇ ਲੋਕ ਇਸ ਖਬਰ ਨੂੰ ਧਿਆਨ ਨਾਲ ਦੇਖ ਲੈਣ, ਜਿਹੜੇ ਲੋਕਾਂ ਦੇ ਹੱਥਾਂ ਵਿੱਚ ਇੱਕ ਇੱਕ ਦੋ ਦੋ ਮੋਬਾਈਲ ਫੋਨ ਨੇ। ਕਿਹੜੇ ਲਿੰਕ ਦੀ ਗੱਲ ਕੀਤੀ ਗਈ, ਆਖਰਕਾਰ ਕਿਹੜਾ ਸਾਈਬਰ ਹਮਲਾ ਪੰਜਾਬ ਦੇ ਪੰਜਾਬੀਆਂ ਤੇ ਹੋ ਸਕਦਾ, ਉਸ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਦਰਅਸਲ ਅਲਰਟ ਜਾਰੀ ਕੀਤਾ ਗਿਆ ਹੈ ਕਿ ਪੰਜਾਬ ਦੇ ਲੋਕ WhatsApp, Facebook, email ਦੇ ਰਾਹੀਂ ਟਾਰਗੇਟ ਕੀਤੇ ਜਾ ਸਕਦੇ ਨੇ। ਡਾਂਸ ਆਫ ਹਿਲੇਰੀ ਨਾਮ ਦਾ ਇੱਕ ਮਾਲਵੇਅਰ ਹੈ, ਉਸ ਨੂੰ ਪਾਕਿਸਤਾਨ ਨੇ ਫੈਲਾ ਦਿੱਤਾ ਹੈ। ਇਹ ਕੀ ਕੁਛ ਹੈ, ਕਿਹੜਾ ਮਾਲਵੇਅਰ ਹੈ, ਹੁੰਦਾ ਕੀ ਹੈ, ਪੰਜਾਬੀ ਭਾਸ਼ਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਮਾਹਰ ਵੀ ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜ ਚੁੱਕੇ ਨੇ। ਮੈਂ ਸਵਾਗਤ ਕਰੂੰਗਾ ਸੰਦੀਪ ਮਿੱਤਲ ਸਾਹਿਬ ਤੁਹਾਡਾ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ, ਤੁਸੀਂ ਸਟੂਡੀਓ ਆਏ ਹੋ। ਸੰਦੀਪ ਮਿੱਤਲ ਜੀ, ਮਿੱਤਲ ਸਾਹਿਬ, ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਜਿਸ ਤਰੀਕੇ ਨਾਲ ਪ੍ਰੈਸ ਰਿਲੀਜ਼ਿੰਗ ਕਰ ਰਹੇ ਸੀ, ਸੌਖੇ ਸ਼ਬਦਾਂ 'ਚ ਸਮਝਾਓ ਕੀ ਕੁਝ ਹੋ ਸਕਦਾ ਹੈ, ਕਿਹੜਾ ਮਾਲਵੇਅਰ ਹੈ, ਕੀ ਇਹਦੇ ਇੰਪੈਕਟ ਨੇ?
ਦੇਖੋ ਕਿ ਪਿਛਲੇ ਦਿਨਾਂ ਤੋਂ ਜੋ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਚੱਲ ਰਿਹਾ ਹੈਗਾ, ਜਿਹੜੀ ਜੰਗ ਚੱਲ ਰਹੀ ਹੈ, ਉਹ ਇੱਕ ਫਰੰਟ ਤੇ ਤਾਂ ਅਲੱਗ ਜੰਗ ਚੱਲ ਰਹੀ ਹੈ। ਇੱਕ ਜਿਹੜੀ ਜੰਗ ਹੈਗੀ ਉਹ ਸਾਡੇ ਟੈਕਨੋਲੋਜੀ ਦੇ ਸਿਸਟਮ ਵਿੱਚ ਚੱਲ ਰਹੀ ਹੈਗੀ ਹੈ। ਇਸ ਟੈਕਨੋਲੋਜੀ ਨੂੰ ਯੂਜ਼ ਕਰਕੇ ਪਾਕਿਸਤਾਨ ਸਾਡੇ ਪੰਜਾਬ ਵਿੱਚ ਅਟੈਕ ਕਰ ਰਿਹਾ ਹੈ, ਜਿਹਦੇ ਵਿੱਚ ਉਹ ਕਿ ਮੋਬਾਈਲ ਤੇ ਈਮੇਲਸ ਦੇ ਥਰੂ, ਆਪਣੇ ਸੋਸ਼ਲ ਮੀਡੀਆ ਦੇ ਥਰੂ ਉਹ ਇਹ ਵਾਇਰਸ ਇੱਕ ਫੈਲਾ ਰਿਹਾ ਹੈ, ਜਿਹਦੇ ਨਾਲ ਕੀ ਹੈ ਕਿ ਸਾਡੇ ਜਿਹੜੇ ਸਿਸਟਮ ਹੈਗੇ ਆ ਉਹ ਹੈਕ ਹੋ ਸਕਦੇ ਨੇ। ਇਹ ਸਿਸਟਮ ਨੂੰ ਹੈਕ ਕਰਨ ਦਾ ਇੱਕ ਜਿਹੜਾ ਉਹਨਾਂ ਨੇ ਮਾਲਵੇਅਰ ਲਾਂਚ ਕੀਤਾ ਹੈ, ਉਹਦੇ ਵਿੱਚ ਇਹਨੂੰ ਨਾਮ ਦਿੱਤਾ ਹੈ ਡਾਂਸ ਆਫ ਹਿਲਰੀ। ਇਹ ਡਾਂਸ ਆਫ ਹਿਲਰੀ ਕੋਈ ਮਜ਼ਾਕ ਨਹੀਂ ਹੈਗਾ। ਇਹ ਇੱਕ ਵੀਡੀਓ ਦੇ ਰੂਪ ਵਿੱਚ ਜਾਂ ਇੱਕ ਈਮੇਲ ਦੀ ਅਟੈਚਮੈਂਟ ਦੇ ਰੂਪ ਵਿੱਚ ਸਾਡੇ ਸਿਸਟਮ ਤੇ ਆਉਂਦਾ ਹੈ, ਜਿਹਦੇ ਵਿੱਚ ਆਪਾਂ ਉਸ ਜਦ ਮਾਲਵੇਅਰ ਨੂੰ ਆਪਾਂ ਕਲਿੱਕ ਕਰਦੇ ਹਾਂ ਤਾਂ ਉਹ ਸਾਡੇ ਸਿਸਟਮ ਤੇ ਇੰਸਟਾਲ ਹੋ ਜਾਂਦਾ ਹੈ। ਬੇਸਿਕਲੀ ਇੱਕ E X E file ਹੁੰਦੀ ਹੈ ਜਿਹੜੀ ਕਿ ਸਾਡੇ ਸਿਸਟਮ ਤੇ ਇੰਸਟਾਲ ਹੋ ਜਾਂਦੀ ਹੈ ਤੇ ਸਾਡਾ ਸਿਸਟਮ ਹੈਕ ਹੋ ਜਾਂਦਾ ਹੈ।
ਮਿੱਤਲ ਸਾਹਿਬ, ਇਹ ਲਿੰਕ ਦੇ ਥਰੂ ਭੇਜਿਆ ਜਾਏਗਾ ਜਾਂ ਲੋਕ ਕਲਿੱਕ ਕਰਨਗੇ ਤਾਂ ਇਹ ਸਭ ਕੁਝ ਹੋ ਸਕਦਾ, ਇਹ ਵੀ ਸਮਝਾ ਦਿਓ।
ਦੇਖੋ, ਇਹਦੇ ਵਿੱਚ ਕਿਹਾ ਹੈ ਕਿ ਤੁਹਾਨੂੰ ਅਟਰੈਕਟ ਕਰਨ ਲਈ ਕੁਝ ਐਸੇ ਅਟਰੈਕਟਿਵ ਵੀਡੀਓ ਬਣਾ ਕੇ ਉਹ ਪਾ ਰਹੇ ਹੈਗੇ ਆ ਕਿ ਜਿਹੜਾ ਕਿ ਉਹ ਦਿਖਣ 'ਚ ਉਹ ਵੀਡੀਓ ਹੁੰਦੇ ਆ ਤੇ ਬਟ ਉਹ ਵੀਡੀਓ ਨਹੀਂ ਹੁੰਦੇ ਆ, ਉਹ ਇੱਕ ਤਰ੍ਹਾਂ ਦੀ ਇਮੇਜ ਹੁੰਦੀ ਹੈ ਜਿਹਨੂੰ ਆਪਾਂ ਉਹ ਬੇਸਿਕਲੀ E X E file ਦੀ ਇੱਕ ਇਮੇਜ ਬਣਾਈ ਹੋਈ ਹੈ ਜਿਹਨੂੰ ਆਪਾਂ ਜਦ ਕਲਿੱਕ ਕਰਦੇ ਹਾਂ ਤਾਂ ਉਹ ਬੈਕ ਐਂਡ ਤੇ ਆਪਾਂ ਨੂੰ ਦਿਖਦਾ ਨਹੀਂ ਹੈ, ਬਟ ਉਹ ਬੈਕ ਐਂਡ ਤੇ ਇੱਕ ਆਪਣੇ ਸਿਸਟਮ 'ਚ ਇੰਸਟਾਲ ਹੋਣਾ ਸ਼ੁਰੂ ਹੋ ਜਾਂਦਾ, ਜਿਵੇਂ ਕਿ ਆਪਾਂ ਕੋਈ ਵੀ ਸੌਫਟਵੇਅਰ ਇੰਸਟਾਲ ਕਰਦੇ ਹਾਂ।
ਜੀ,
ਤੇ ਉਹਦੀ ਵਿਜ਼ਿਬਿਲਿਟੀ ਜਿਹੜੀ ਹੈਗੀ ਉਹ ਤੁਹਾਡੀ ਓਪਨਲੀ ਨਹੀਂ ਤੁਹਾਨੂੰ ਆਪਣੇ ਸਿਸਟਮ ਤੇ ਦਿਖਦੀ ਹੈ, ਤੇ ਜਦ ਆਪਾਂ ਉਹਨੂੰ ਕਲਿੱਕ ਕਰ ਚੁੱਕੇ ਹੁੰਦੇ ਆ ਤਾਂ ਆਪਣਾ ਸਾਰਾ ਸਿਸਟਮ ਉਹਨਾਂ ਕੋਲ ਇੱਕ ਰਿਮੋਟ ਕੰਟਰੋਲ ਦੀ ਤਰ੍ਹਾਂ ਪਹੁੰਚ ਜਾਂਦਾ ਹੈ, ਜਿਹਦੇ ਵਿੱਚ ਕੀ ਹੈ ਕਿ ਜਿੰਨਾ ਤੁਹਾਡਾ ਆਪਣਾ ਬੈਂਕਿੰਗ ਡਿਟੇਲ ਹੈਗੀ ਹੈ ਜਾਂ ਹੋਰ ਜਿਹੜੀ ਡਿਟੇਲਸ ਹੈਗੀਆਂ, ਤੁਹਾਡੀ ਇਮੇਜਿਸ ਜਿਹੜੀਆਂ ਹੈਗੀਆਂ ਜਾਂ ਤੁਹਾਡੀ ਆਪਣੀ ਪਰਸਨਲ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਸਾਰੀ ਉਹਨਾਂ ਕੋਲ ਉੱਥੇ ਵਿਜ਼ੀਬਲ ਹੋ ਜਾਂਦੀਆਂ। ਤੇ ਜਦੋਂ ਵਿਜ਼ੀਬਲ ਹੋ ਜਾਂਦੀਆਂ ਤਾਂ ਉਹ ਤੁਹਾਨੂੰ ਆਪਣਾ ਕਿਸੇ ਵੀ ਤਰ੍ਹਾਂ ਬਲੈਕਮੇਲ ਕਰਦੇ ਆ। ਇਹ ਇੱਕ ਤਰ੍ਹਾਂ ਦੀ ਆਪਾਂ ਕਹਿ ਰਹੇ ਹਾਂ ਕਿ ਜਿਹੜਾ ਪਾਕਿਸਤਾਨ ਇੱਕ ਫਰੰਟ ਐਂਡ ਤੇ ਲੜਾਈ ਲੜ ਰਿਹਾ ਤੇ ਇੱਕ ਉਹ ਬੈਕ ਐਂਡ ਤੇ ਆਪਣੇ ਮੋਬਾਈਲ ਦੇ ਨਾਲ ਜਾਂ ਹੋਰ ਆਪਣੇ ਟੈਕਨੋਲੋਜੀ ਦੇ ਨਾਲ ਆਪਣੇ ਨਾਲ ਲੜਾਈ ਲੜ ਰਿਹਾ ਹੈ। ਇਸ ਲੜਾਈ ਨੂੰ ਆਪਾਂ ਨੂੰ ਜਿਵੇਂ ਆਪਣੇ ਫੌਜੀਆਂ ਨੇ ਫਰੰਟ ਐਂਡ ਤੇ ਉਹਨਾਂ ਨੂੰ ਹਰਾਇਆ, ਆਪਾਂ ਨੂੰ ਵੀ ਉਹਨਾਂ ਨੂੰ ਹਰਾਣਾ ਕਿ ਆਪਾਂ ਇਸ ਤਰ੍ਹਾਂ ਦੀ ਕਿਸੇ ਵੀ ਫਾਈਲ ਨੂੰ ਕਲਿੱਕ ਨਾ ਕਰੀਏ ਕਿ ਇਸ ਅਟਰੈਕਸ਼ਨ 'ਚ ਕਿ ਜੀ ਸਾਡੇ ਕੋਲ ਪਤਾ ਨਹੀਂ ਕਿਆ ਇਨਫੋਰਮੇਸ਼ਨ ਆ ਗਈ ਹੈ ਤੇ ਆਪਾਂ ਇਹਨੂੰ ਖੋਲ ਕੇ ਦੇਖਿਆ। ਈਵਨ
ਪਤਾ ਕਿਵੇਂ ਲੱਗੇਗਾ ਇਹ ਵੀ ਸਮਝਾਓ। ਬਾਈ ਚਾਂਸ ਕਿਸੇ ਨੇ ਸਹਿ ਸੁਭਾਅ ਕਲਿੱਕ ਕਰ ਦਿੱਤਾ ਹੈ, ਉਸ ਤੋਂ ਬਾਅਦ ਕਿੰਨੇ ਮਿੰਟ ਲੱਗਣਗੇ, ਕਿਹੜੀ ਵਾਰਨਿੰਗ ਪਹਿਲਾਂ ਫੋਨ ਦੇਗਾ ਕਿ ਹੁਣ ਤੁਹਾਡਾ ਫੋਨ ਐਕਸੈਸ ਹੋ ਚੁੱਕਿਆ ਹੈ ਥਰਡ ਪਾਰਟੀ ਕੋਲ?
ਦੇਖੋ, ਇਹਦੇ ਵਿੱਚ ਜੇ ਆਪਾਂ ਕਹੀਏ ਕਿ ਥਰਡ ਪਾਰਟੀ ਕੋਲ ਐਕਸੈਸ ਹੋ ਚੁੱਕਿਆ ਹੈ, ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਪਤਾ ਚੱਲੇ, ਕਿਉਂਕਿ ਇਹਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਉਹ ਤੁਹਾਡੀ ਬੈਕ ਐਂਡ ਤੋਂ ਸਿਸਟਮ ਫੈਚ ਸਿਸਟਮ ਤੋਂ ਤੁਹਾਡੀ ਇਨਫੋਰਮੇਸ਼ਨ ਲੈ ਰਿਹਾ ਹੈ। ਤੇ ਜੇ ਉਹ ਕੋਈ ਤੁਹਾਡੇ ਕੋਲ ਐਸੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬਰਾਊਜ਼ਰ 'ਚ ਤੁਹਾਡਾ ਸਿਸਟਮ ਸਲੋ ਹੋ ਗਿਆ ਹੈ ਜਾਂ ਤੁਹਾਡੇ ਕੋਲ ਤੁਹਾਡੇ ਅਨਵਾਂਟਡ ਕੁਝ ਚੀਜ਼ਾਂ ਤੁਹਾਨੂੰ ਦਿਖਣ ਲੱਗੀਆਂ ਹੈਗੀਆਂ, ਤਾਂ ਇਮੀਡੀਏਟਲੀ ਤੁਸੀਂ ਆਪਣਾ ਫੋਨ ਸਵਿਚ ਆਫ ਕਰੋ ਤੇ ਉਸ ਚੀਜ਼ ਦੀ ਜਿਹੜੀ ਜਾਣਕਾਰੀ ਹੈ ਉਹ ਸਾਈਬਰ ਕ੍ਰਾਈਮ ਸੈੱਲ ਦੀ ਜਿਹੜੀ ਵੈਬਸਾਈਟ ਹੈ ਜਾਂ ਇੱਕ ਨੌਂ ਤਿੰਨ ਜ਼ੀਰੋ ਜਿਹੜਾ ਨੰਬਰ ਹੈ ਉਹ ਡਾਇਲ ਕਰਕੇ ਉਹਨਾਂ ਨੂੰ ਸਾਈਬਰ ਕ੍ਰਾਈਮ ਸੈੱਲ ਨੂੰ ਇਹਦੇ ਬਾਰੇ ਇਨਫੋਰਮ ਕਰੋ। ਕਦੀ ਵੀ ਕੋਈ ਵੀ ਜਿਹੜੀ ਤੁਹਾਡੇ ਕੋਲ ਅਟੈਚਮੈਂਟ ਆ ਰਹੀ ਹੈ, ਕੋਈ ਈਮੇਲ ਆ ਰਹੀ ਹੈ, ਕੋਈ ਵੀਡੀਓ ਆ ਰਹੀ ਹੈ, ਉਹਨੂੰ ਕਦੀ ਵੀ ਅਣਜਾਣੇ ਉਹਦੇ ਵਿੱਚ ਕਲਿੱਕ ਨਾ ਕਰੋ। ਸਭ ਤੋਂ ਪਹਿਲੀ ਗੱਲ ਤਾਂ ਕਿ ਆਪਾਂ ਨੂੰ ਆਪ ਸਤਰਕ ਰਹਿਣਾ ਪਏਗਾ ਕਿ ਆਪਾਂ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਦੇ ਉਹਦੇ ਵਿੱਚ ਨਾ ਆਈਏ ਕਿ ਆਪਾਂ ਉਹਨੂੰ ਕਲਿੱਕ ਕਰਕੇ ਦੇਖੀਏ, ਕਿਉਂਕਿ ਉਹ ਹੋ ਸਕਦਾ ਕਿ ਤੁਹਾਡੇ ਆਪਣੇ ਕਿਸੇ ਜਾਣਕਾਰ ਨੇ ਤੁਹਾਨੂੰ ਭੇਜੀ ਹੋਵੇ, ਪਰ ਉਹਨੂੰ ਖੋਲ੍ਹਣ ਤੋਂ ਪਹਿਲਾਂ ਤੁਸੀਂ ਆਪ ਪਹਿਲਾਂ ਇੱਕ ਵਾਰ ਥੋਰੋਲੀ ਉਹਨੂੰ ਚੈੱਕ ਕਰੋ ਕਿ ਬਈ ਜੋ ਉਹਨੇ ਭੇਜਿਆ ਉਹ ਵਾਕਈ ਕੁਝ ਹੈ ਜਾਂ ਉਹ ਇਸ ਤਰ੍ਹਾਂ ਦਾ ਕੋਈ ਸਾਈਬਰ ਅਟੈਕ ਦੀ ਕੋਈ ਫਾਈਲ ਤੁਹਾਡੇ ਸਿਸਟਮ 'ਚ ਆਈ ਹੈ। ਕਿਉਂਕਿ
ਅੱਛਾ ਮਿੱਤਲ ਸਾਹਿਬ, ਕਲਿੱਕ ਹੋ ਗਿਆ ਲਿੰਕ ਤੇ, ਸਾਨੂੰ ਪਤਾ ਲੱਗ ਗਿਆ। ਕਈ ਲੋਕ ਨਾ ਬੜੇ ਹਫੜਾ ਦਫੜੀ ਚ ਆ ਜਾਂਦੇ ਨੇ, ਇੰਟਰਨੈਟ ਬੰਦ ਕਰ ਦਿੰਦੇ ਨੇ ਕਿ ਠੀਕ ਹੈ, ਸ਼ਾਇਦ ਡਿਸਕਨੈਕਟੀਵਿਟੀ ਹੋ ਗਈ ਹੈਕਰਸ ਦੇ ਨਾਲ। ਕੰਮ ਕਿਵੇਂ ਕਰਦੇ ਨੇ ਹੈਕਰਸ, ਕਿਵੇਂ ਸੋਚਦੇ ਨੇ? ਦੇਖੋ, ਲੋਕ ਤਾਂ ਵਿਚਾਰੇ ਘਬਰਾ ਜਾਂਦੇ ਨੇ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਟੈਕਨੀਕਲ ਤੌਰ ਤੇ ਇੰਨੇ ਅਪਸਾਊਂਡ ਲੋਕ ਬੜੇ ਘੱਟ ਨੇ, ਹਾਲਾਂਕਿ ਬੜੇ ਹਨ ਵੀ ਪਰ ਬੜੇ ਘੱਟ ਵੀ ਨੇ।
ਹੈਕਰਸ ਕਿਵੇਂ ਕੰਮ ਕਰਦੇ ਨੇ, ਉਹ ਕਿਸ ਤਰੀਕੇ ਨਾਲ ਉਸ ਫਾਈਲ ਨੂੰ ਡਾਊਨਲੋਡ ਕਰਨ ਦਾ ਕੰਮ ਕੀਤਾ ਜਾਂਦਾ ਹੈ, ਪ੍ਰਾਈਵੇਸੀ ਬ੍ਰੀਚ ਕਰਨ ਦਾ ਕੰਮ ਕੀਤਾ ਜਾਂਦਾ ਹੈ, ਕਿੰਨੇ ਕੁ ਮਿੰਟ ਦਾ ਪ੍ਰੋਸੈਸ ਹੈ ਜੇ ਕਲਿੱਕ ਹੋ ਜੇ ਉਸ ਤੋਂ ਬਾਅਦ?
ਦੇਖੋ, ਇਹ ਮਿੰਟ ਤਾਂ ਹਾਰਡਲੀ ਫਿਊ ਸੈਕਿੰਡ ਦਾ ਕੰਮ ਹੁੰਦਾ ਹੈ। ਇਹ ਤੁਸੀਂ ਕਹਿ ਸਕਦੇ ਹੋ ਕਿ ਪੰਦਰਾਂ ਤੋਂ ਵੀਹ ਸੈਕਿੰਡ ਵਿੱਚ ਆਪਣੇ ਸਿਸਟਮ ਦੀ ਕਿਆ ਸਪੀਡ ਹੈ, ਆਪਣਾ ਸਿਸਟਮ ਕਿੰਨਾ ਅੱਛਾ ਹੈ ਤੇ ਕਿਆ ਉਹਦੀ ਸਪੀਡ ਹੈਗੀ, ਉਹਦੇ ਤੇ ਡਿਪੈਂਡ ਕਰਦਾ। ਇਹ ਕੁਝ ਸੈਕਿੰਡਸ 'ਚ ਵੀ ਇੰਸਟਾਲ ਹੋ ਸਕਦਾ ਹੈ। ਜੇ ਤੁਹਾਡੇ ਕੋਈ ਐਡਵਾਂਸ ਫੋਨ ਹੈਗੇ ਆ, ਅੱਜ ਦੀ ਨਵੀਂ ਜਨਰੇਸ਼ਨ ਦੇ ਫੋਨ ਹੈਗੇ ਆ, ਜਨਰੇਸ਼ਨ ਚਾਰ ਆਪਾਂ ਕਹਿੰਦੇ ਆ, ਜਾਂ ਕੋਈ ਵੀ ਪ੍ਰੋਸੈਸਰ ਦੇ ਫੋਨ ਹੈਗੇ ਆ, ਤੇ ਇਸ ਦੇ ਵਿੱਚ ਆਪਾਂ ਜਦ ਵੀ ਕੋਈ ਆਪਾਂ ਨੂੰ ਲੱਗੇ ਕਿ ਹਾਂ, ਆਪਾਂ ਇਸ ਤਰ੍ਹਾਂ ਦੀ ਕੋਈ ਫਾਈਲ ਗਲਤੀ ਨਾਲ ਕਲਿੱਕ ਕਰ ਲਈ ਹੈਗੀ ਆ, ਉਹਦਾ ਸਭ ਤੋਂ ਪਹਿਲਾਂ ਇਹੀ ਬਣਦਾ ਕਿ ਆਪਾਂ ਆਪਣਾ ਇੰਟਰਨੈਟ ਡਿਸਕਨੈਕਟ ਕਰੀਏ ਤੇ ਆਪਾਂ ਆਪਣੇ ਫੋਨ ਨੂੰ ਸਵਿਚ ਆਫ ਕਰੀਏ, ਕਿਉਂਕਿ ਇਹ ਜਿਹੜਾ ਮਾਲਵੇਅਰ ਹੈਗਾ ਜਾਂ ਵਾਇਰਸ ਹੈਗਾ, ਇਹ ਵਾਇਰਸ ਸਾਰੀ ਇਨਫੋਰਮੇਸ਼ਨ ਤੁਹਾਡੀ ਕੁਝ ਸੈਕਿੰਡਾਂ ਦੇ ਵਿੱਚ ਉਹਨਾਂ ਦੇ।
ਜੀ ਬਿਲਕੁਲ, ਇਹ ਵੀ ਸਮਝਾਓ ਮਿੱਤਲ ਸਾਹਿਬ ਕਿ ਐਂਡਰੋਇਡ ਫੋਨ ਜ਼ਿਆਦਾ ਥ੍ਰੈਟ ਦੇ ਵਿੱਚ ਹੁੰਦੇ ਨੇ ਜਾਂ ਆਈਫੋਨ ਜ਼ਿਆਦਾ ਥ੍ਰੈਟ ਦੇ ਵਿੱਚ ਹੁੰਦੇ ਨੇ, ਇਹ ਕੰਪੈਰੀਜ਼ਨ ਵੀ ਕਰੋ, ਕਿਉਂਕਿ ਬਹੁਤ ਵੱਡੀ ਗਿਣਤੀ ਜਿਹੜੇ ਲੋਕ ਆਈਫੋਨ ਆਪਰੇਟ ਕਰਦੇ ਨੇ ਉਹਨਾਂ ਦੇ ਮਨਾਂ 'ਚ ਇਹ ਵਿਚਾਰ ਹੁੰਦਾ ਕਿ ਉਹਨਾਂ ਦਾ ਫੋਨ ਹੈਕ ਨਹੀਂ ਹੋ ਸਕਦਾ।
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਕਿ ਆਈਫੋਨ ਹੈਕ ਨਹੀਂ ਹੋ ਸਕਦਾ ਤੇ ਐਂਡਰੋਇਡ ਹੀ ਹੈਕ ਹੋ ਸਕਦਾ, ਕਿਉਂਕਿ ਟੈਕਨੋਲੋਜੀ ਜਿਹੜੀ ਹੈਗੀ ਆ, ਕੋਈ ਵੀ ਸੌਫਟਵੇਅਰ, ਇਹ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਆ ਕਿ ਸੌਫਟਵੇਅਰ ਹੈ, ਤੇ ਸੌਫਟਵੇਅਰ ਜਿਹੜਾ ਹੈਗਾ ਉਹ ਕਿਸੇ ਵੀ ਫੋਨ ਤੇ ਇੰਸਟਾਲ ਹੋ ਸਕਦਾ ਹੈ। ਤੇ ਸਿਕਿਉਰਿਟੀ ਵਾਈਜ਼ ਆਪਾਂ ਨੂੰ ਆਪਣੇ ਫੋਨ ਨੂੰ ਸਿਕਿਉਰ ਰੱਖਣ ਲਈ ਇੱਕ ਤਾਂ ਆਪਾਂ ਆਪਣਾ ਫੋਨ ਜਾਂ ਕੋਈ ਵੀ ਜਿਹੜਾ ਆਪਣਾ ਡਿਵਾਈਸ ਹੈਗਾ, ਉਹਨੂੰ ਇੱਕ ਤਾਂ ਆਪਾਂ ਰੈਗੂਲਰ ਅਪਡੇਟ ਕਰਦੇ ਰਹੀਏ ਤੇ ਉਹਦੇ ਵਿੱਚ ਕੋਈ ਨਾ ਕੋਈ ਆਪਾਂ ਐਂਟੀ ਵਾਇਰਸ ਸੌਫਟਵੇਅਰ ਆਪਾਂ ਇੰਸਟਾਲ ਕਰਕੇ ਰੱਖੀਏ ਤੇ ਉਹਨੂੰ ਹਮੇਸ਼ਾ ਅਪਡੇਟ ਰੱਖੀਏ, ਤਾਂ ਕਿ ਜੇ ਕੋਈ ਵੀ ਐਸਾ ਆਪਣੇ ਫੋਨ ਤੇ ਗਲਤ ਚੀਜ਼ ਆ ਜਾਂਦੀ ਹੈ ਤੇ ਆਪਾਂ ਉਹ ਤੋਂ ਬਚ ਸਕੀਏ। ਕਿਉਂ
ਪਰ ਲੋਕ ਸੋਚਦੇ ਨੇ ਕਿ ਕੌਣ ਪੈਸੇ ਲਾਏਗਾ। ਦੇਖੋ, ਇਹ ਵੀ ਸਮਝਾਓ ਕਿ ਕੋਈ ਆਪਸ਼ਨ ਹੈ ਕਿ ਕਿਹੜਾ ਬੈਸਟ ਹੈ, ਕੀ ਕੁਝ ਅਸੀਂ ਕਰ ਸਕਦੇ ਹਾਂ, ਕੋਈ ਫ੍ਰੀ ਆਫ ਕਾਸਟ ਜਿਹੀ ਐਪਲੀਕੇਸ਼ਨ ਹੋਵੇ ਕਿ ਲੋਕ ਆਪਣੇ ਫੋਨ 'ਚ ਇੰਸਟਾਲ ਤਾਂ ਕਰ ਲੈਣ, ਇੱਕ ਪ੍ਰੀਕਾਸ਼ਨ ਰਹੇ ਜ਼ਬਰਦਸਤ ਤਰੀਕੇ ਦੇ ਨਾਲ।
ਦੇਖੋ, ਫ੍ਰੀ ਆਫ ਕਾਸਟ ਦੇ ਵਿੱਚ ਕਾਫੀ ਸਾਰੀ ਲਿਮਿਟੇਸ਼ਨਸ ਹੁੰਦੀਆਂ ਕਿ ਜਿਹੜੀ ਲਿਮਿਟ ਜਿਹਦੇ ਵਿੱਚ ਉਹ ਤੁਹਾਨੂੰ ਕੁਝ ਹੀ ਪੈਚਿਸ ਦੇ ਪਾਉਂਦੇ ਆ, ਜਿਹੜੇ ਆਪਾਂ ਐਂਟੀਵਾਇਰਸ ਦੇ ਪੈਚਿਸ ਹੁੰਦੇ ਆ, ਤੇ ਬਟ ਪ੍ਰੈਫਰ ਹੁੰਦਾ ਹੈ ਕਿ ਆਪਾਂ ਕੋਈ ਅੱਛਾ ਸੌਫਟਵੇਅਰ ਯੂਜ਼ ਕਰੀਏ ਜਿਹਦੇ ਨਾਲ ਕਿ ਆਪਾਂ ਬਚੇ ਰਹੀਏ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਸਾਈਬਰ ਅਟੈਕ ਦੇ ਵਿੱਚ ਲੋਕ ਆਪਣਾ ਲੱਖਾਂ ਰੁਪਇਆ ਗਵਾ ਲੈਂਦੇ ਹਨ। ਜੇ ਆਪਾਂ ਲੱਖ ਸਵਾ ਲੱਖ ਰੁਪਏ ਦਾ ਫੋਨ ਯੂਜ਼ ਕਰ ਰਹੇ ਹਾਂ, ਆਈਫੋਨ ਯੂਜ਼ ਕਰ ਰਹੇ ਹਾਂ, ਦਸ ਵੀਹ ਹਜ਼ਾਰ ਰੁਪਏ ਦਾ ਐਂਡਰੋਇਡ ਫੋਨ ਯੂਜ਼ ਕਰ ਰਹੇ ਹਾਂ, ਤਾਂ ਆਪਾਂ ਪੰਜ ਛੇ ਸੌ ਰੁਪਏ ਦਾ ਐਂਟੀਵਾਇਰਸ ਵੀ ਇੰਸਟਾਲ ਕਰਨਾ ਜ਼ਰੂਰੀ ਹੈ ਕਿ ਉਹਦੇ ਨਾਲ ਆਪਾਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤੇ ਇਹਦੇ ਵਿੱਚ ਹੁਣ ਜੇ ਆਪਾਂ ਦੇਖੀਏ ਕਿ ਪਿਛਲੇ ਦਿਨਾਂ 'ਚ ਜਿਹੜੇ ਤਿੰਨ ਚਾਰ ਦਿਨਾਂ ਤੋਂ ਜਦ ਦੇ ਸਾਨੂੰ ਸਾਈਬਰ ਸੈੱਲ ਵਿੱਚ ਐਸੇ ਅਲਰਟ ਆ ਰਹੇ ਹਨ ਪੰਜਾਬ ਪੁਲਿਸ ਨੂੰ ਜਾਂ ਹੋਰ ਏਜੰਸੀਜ਼ ਨੂੰ।
ਜੀ।
ਉਹਦੇ ਵਿੱਚ ਇਹ ਦੇਖਿਆ ਗਿਆ ਕਿ ਜਦ ਤੋਂ ਪਾਕਿਸਤਾਨ ਫਰੰਟ ਐਂਡ ਤੇ ਹਾਰਨਾ ਸ਼ੁਰੂ ਹੋਇਆ, ਤਾਂ ਹੁਣ ਉਹ ਸਾਈਬਰ ਅਟੈਕ ਦੇ ਮੂਡ ਵਿੱਚ ਆ ਗਿਆ। ਇਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਹੈ ਮੈਂ ਕਵਾਂਗਾ, ਕਿਉਂਕਿ ਇਹ ਲੜਨ ਦਾ ਇੱਕ ਤਰੀਕਾ ਹੈ ਜਿਹੜਾ ਕਿ ਬੜਾ ਆਸਾਨ ਹੈ ਤੇ ਕੁਛ ਹੀ ਸੈਕਿੰਡਾਂ 'ਚ ਬਹੁਤ ਸਾਰੇ ਲੋਕਾਂ ਦੇ ਫੋਨ ਤੇ, ਕਿਉਂਕਿ ਫਾਈਨੈਂਸ਼ੀਅਲ ਅਟੈਕ ਹੈਗਾ ਤੁਹਾਡੇ ਉਹਦੇ ਤੇ, ਕਿਉਂਕਿ ਤੁਹਾਡੇ ਪਾਸਵਰਡ ਹੈਕ ਹੋ ਜਾਂਦੇ ਆ, ਤੁਹਾਡੇ ਬੈਂਕਿੰਗ ਦੇ ਜਿਹੜੇ ਪਾਸਵਰਡ ਹੈਗੇ ਆ ਜਾਂ ਤੁਹਾਡੇ ਹੋਰ ਈਮੇਲਸ ਦੇ ਪਾਸਵਰਡ ਹੈਗੇ ਆ, ਤੁਹਾਡੇ ਕਿਸੇ ਹੋਰ ਚੀਜ਼ ਦੇ ਪਾਸਵਰਡ ਹੈਗੇ ਆ, ਉਹ ਸਾਰੇ ਹੈਕ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਮਿੱਤਲ ਸਾਹਿਬ, ਮੈਨੂੰ ਤਾਂ ਉਹ ਇਜ਼ਰਾਈਲ ਵਾਲੀ ਵਾਰ ਕਨਫਲਿਕਟ ਯਾਦ ਆਉਂਦਾ ਕਿ ਪੇਜਰ ਕਿਵੇਂ ਹੈਕ ਕਰਕੇ ਉਹਨਾਂ ਨੇ ਬੰਬ ਦੇ ਵਿੱਚ ਤਬਦੀਲ ਕਰ ਦਿੱਤੇ ਸੀ। ਹਾਂ,
ਇਹ ਦੇਖੋ, ਟੈਕਨੋਲੋਜੀ ਜਿੰਨਾ ਆਪਾਂ ਨੂੰ ਫਾਇਦਾ ਦਿੰਦੀ ਹੈ, ਉਹਦੇ ਕੁਝ ਨੁਕਸਾਨ ਵੀ ਹੈਗੇ ਹੈ, ਜਿਹਦੇ ਲਈ ਆਪਾਂ ਨੂੰ ਅਲਰਟ ਰਹਿਣਾ ਪੈਂਦਾ ਹਮੇਸ਼ਾ ਕਿ ਆਪਾਂ ਉਸ ਚੀਜ਼ ਤੋਂ ਕਿਵੇਂ ਬਚ ਸਕਦੇ ਹਾਂ। ਤਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਚੀਜ਼ ਲਈ ਅਲਰਟ ਹੋਣਾ ਪਏਗਾ ਕਿ ਆਪਾਂ ਇਸ ਚੀਜ਼ ਤੋਂ ਬਚ ਕਿਵੇਂ ਸਕਦੇ ਹਾਂ। ਇੱਕ ਤਾਂ ਕਿਸੇ ਵੀ ਚੀਜ਼ ਵੱਲ ਇਸ ਤਰ੍ਹਾਂ ਅਟਰੈਕਟ ਨਾ ਹੋ ਕਿ ਜਿਹੜੀ ਤੁਹਾਨੂੰ ਕਿਸੇ ਅਣਜਾਣ ਬੰਦੇ ਨੇ ਭੇਜੀ ਹੈ ਤੇ ਆਪਾਂ ਉਹਨੂੰ ਬਿਨਾਂ ਸੋਚੇ ਸਮਝੇ ਉਹਨੂੰ ਕਲਿੱਕ ਕਰ ਲਈਏ। ਤੇ ਇਹ ਜਿਹੜੀ ਚੀਜ਼ਾਂ ਹੈਗੀਆਂ, ਇਹ ਆਪਾਂ ਨੂੰ ਕਾਫੀ ਨੁਕਸਾਨ ਪਹੁੰਚਾ ਰਹੀਆਂ ਹੈਗੀਆਂ ਕਿ ਆਪਾਂ ਹਰ ਰੋਜ਼ ਸੁਣਨ ਚ ਆਉਂਦਾ ਕਿ ਜੀ ਉਹਦਾ ਫੋਨ ਚੋਂ ਉਹਦੇ ਫੋਨ ਤੇ ਕਾਲ ਆਈ ਜਾਂ ਉਹਦੇ ਕੁਛ ਇਸ ਤਰ੍ਹਾਂ ਦਾ ਉਹਨੂੰ ਕੋਈ ਮਾਲਵੇਅਰ ਜਾਂ ਕੋਈ ਵਾਇਰਸ ਉਹਦੇ ਵਿੱਚ ਆ ਗਿਆ ਕਿ ਜਿਹਦੇ ਕਾਰਨ ਉਹਦਾ ਸਾਰਾ ਸਿਸਟਮ ਹੈਕ ਹੋ ਗਿਆ। ਈਵਨ ਲੋਕਾਂ ਦੇ ਕੈਮਰੇ ਵੀ, ਜਿਹੜੇ ਮੋਬਾਈਲ ਦੇ ਜਾਂ ਤੁਹਾਡੇ ਲੈਪਟਾਪ ਦੇ ਸਿਸਟਮ ਦੇ ਜਿਹੜੇ ਕੈਮਰੇ ਹੈ ਜਾਂ ਤੁਹਾਡਾ ਮਾਈਕ ਹੈਗਾ, ਉਹ ਤੱਕ ਹੈਕ ਹੋ ਜਾਂਦਾ।
ਐਕਸੈਸ, ਹਾਂ,
ਤੇ ਉਹ ਜਿਹੜੀ ਤੁਸੀਂ ਕੋਈ ਵੀ ਹਰਕਤ ਕਰ ਰਹੇ ਹੋ, ਉਹ ਤੁਹਾਡੀ ਉੱਥੇ ਉਹਨਾਂ ਨੂੰ ਦਿਖਦੀ ਹੈ। ਤੇ ਇਸ ਲਈ ਜਿਹੜੇ ਇਹ ਸਾਰੀ ਚੀਜ਼ਾਂ ਹੈਗੀਆਂ, ਇਹਦੇ ਲਈ ਆਪਾਂ ਨੂੰ ਬਹੁਤ ਹੀ ਸਤਰਕ ਰਹਿਣ ਦੀ ਜ਼ਰੂਰਤ ਹੈ ਕਿ ਆਪਾਂ ਕਿਸੇ ਵੀ ਚੀਜ਼ ਨੂੰ ਕਲਿੱਕ ਕਰਨ ਤੋਂ ਪਹਿਲਾਂ ਦਸ ਵਾਰ ਆਪਾਂ ਸੋਚੀਏ ਕਿ ਇਹ ਵਾਕਿਆ ਹੀ ਕੋਈ ਜੈਨੂਇਨ ਚੀਜ਼ ਹੈ ਜਾਂ ਇਹ ਕੋਈ ਵਾਇਰਸ ਹੈ।
ਠੀਕ ਹੈ। ਮਿੱਤਲ ਸਾਹਿਬ, ਇਹ ਵੀ ਸਮਝਾ ਦਿਓ ਜਾਂਦੇ ਜਾਂਦੇ ਦਰਸ਼ਕਾਂ ਨੂੰ ਕਿ ਜਿਹੜੇ ਲੋਕ ਵਾਈਫਾਈ ਔਨ ਰੱਖਦੇ ਨੇ, ਬਲੂਟੁੱਥ ਔਨ ਰੱਖਦੇ ਨੇ ਵਿਦਆਊਟ ਐਨੀ ਰੀਜ਼ਨ, ਕਿੱਡਾ ਕੁ ਵੱਡਾ ਥ੍ਰੈਟ ਆਪਰੇਟਿੰਗ ਸਿਸਟਮ ਦੇ ਲਈ ਹੈ?
ਦੇਖੋ, ਜਿਹੜਾ ਵਾਈਫਾਈ ਜਾਂ ਬਲੂਟੁੱਥ ਹੈਗਾ, ਉਹਦੇ ਵਿੱਚ ਆਪਾਂ ਕਿਉਂਕਿ ਮੋਸਟਲੀ ਜਿਹੜਾ ਲੋਕਾਂ ਦਾ ਹੁੰਦਾ ਹੈ ਕਿ ਕੋਈ ਸਿਕਿਉਰ ਪਾਸਵਰਡ ਨਹੀਂ ਲਗੇ ਹੁੰਦੇ ਤੇ ਵਾਈਫਾਈ ਤੇ ਜਿਹੜੇ ਸਿਸਟਮ ਹੈਗੇ ਆ ਜਾਂ ਬਲੂਟੁੱਥ ਦੇ ਥਰੂ ਕੋਈ ਵੀ ਬੰਦਾ ਜਿਹੜੀ ਤੁਹਾਡੇ ਇੱਕ ਨਾਰਮਲ ਰੇਂਜ ਵਿੱਚ ਹੈਗਾ, ਉਹ ਤੁਹਾਡੇ ਸਿਸਟਮ ਨੂੰ ਐਕਸੈਸ ਕਰ ਸਕਦਾ ਵਿਦਆਊਟ your permission.
ਜੀ,
ਤਾਂ ਇਸ ਲਈ ਜਿਹੜਾ ਬਲੂਟੁੱਥ ਹੈਗਾ, ਉਹਨੂੰ ਕਦੀ ਵੀ ਪਬਲਿਕ ਪਲੇਸ ਵਿੱਚ ਔਨ ਨਾ ਰੱਖੋ, ਪਬਲਿਕ ਪਲੇਸਿਸ ਦੇ ਵਾਈਫਾਈ ਯੂਜ਼ ਨਾ ਕਰੋ, ਕਿਉਂਕਿ ਪਬਲਿਕ ਪਲੇਸ ਦਾ ਵਾਈਫਾਈ ਓਪਨ ਹੁੰਦਾ ਤੇ ਉਹ ਸ਼ੇਅਰਿੰਗ ਬੜੀ ਈਜ਼ੀਲੀ ਹੋ ਜਾਂਦੀ ਹੈ ਤੁਹਾਡੇ ਸਿਸਟਮ ਦੀ, ਉਹ ਬੜੇ ਈਜ਼ੀਲੀ ਐਕਸੈਸ ਲੈ ਪਾਉਂਦੇ ਆ ਤੁਹਾਡੇ ਸਿਸਟਮ ਦਾ ਤੇ ਇਸ ਲਈ ਕਦੀ ਵੀ ਇੱਕ ਤਾਂ ਪਬਲਿਕ ਵਾਈਫਾਈ ਜਾਂ ਪਬਲਿਕ ਵਿੱਚ ਕਿਸੇ ਤੋਂ ਬਲੂਟੁੱਥ ਜੇ ਤੁਹਾਡਾ ਔਨ ਹੈਗਾ, ਤਾਂ ਉਹ ਵੀ ਇੱਕ ਬੜਾ ਖਤਰਾ ਹੈਗਾ ਇਸ ਚੀਜ਼ ਲਈ ਕਿ ਤੁਹਾਡਾ ਸਿਸਟਮ ਹੈਕ ਹੋ ਸਕਦਾ ਹੈ।
ਜੀ। ਬਿਲਕੁਲ, ਬਹੁਤ ਸ਼ੁਕਰੀਆ ਮਿੱਤਲ ਸਾਹਿਬ। ਤਾਂ ਇਹਨਾਂ ਸਿਆਣੀਆਂ ਗੱਲਾਂ ਤੇ ਗੌਰ ਕਰਿਓ ਵੀ। ਵੱਡੀ ਗਿਣਤੀ ਸਮਝਾਉਣ ਦੀ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਕਿ ਕਿਵੇਂ ਥ੍ਰੈਟ ਨੇ, ਕੀ ਕੁਝ ਹੋ ਸਕਦਾ ਹੈ, ਕਿਵੇਂ ਤੁਹਾਨੂੰ ਘੇਰਿਆ ਜਾ ਸਕਦਾ ਹੈ। ਇਸ ਟਾਈਮ ਤੁਹਾਡਾ ਫੋਨ ਜੇ ਹੈਕ ਵੀ ਹੋ ਗਿਆ, ਤੁਹਾਨੂੰ ਪਤਾ ਤੱਕ ਨਹੀਂ ਲੱਗਣਾ ਕਿ ਇਸ ਦਾ ਮਾਈਕ, ਇਸ ਦਾ ਕੈਮਰਾ, ਸਭ ਕੁਝ ਐਕਸੈਸ ਹੈਕਰਸ ਕੋਲ ਹੈ। ਵੱਡੀ ਗਿਣਤੀ 'ਚ ਲੋਕ ਬਲੈਕਮੇਲ ਵੀ ਹੁੰਦੇ ਆ।